ਲੇਖਕ ਰਮਨ ਪਾਲ ਰਿਖੀ ਦਾ ਇੱਕ ਜਸੂਸੀ ਪੰਜਾਬੀ ਨਾਵਲ ਕਾਤਲ ਕੌਣ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia. ਸੋ ਨਾਵਲ ਦਾ ਅਗਲਾ ਭਾਗ ਦੋ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਸੋ ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਜਲਦੀ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੇ ਪੰਜਾਬੀ ਨਾਵਲ ਤੇ ਕਹਾਣੀਆਂ ਦੀ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਸਕਣ। ਸੋ ਸੁਣਦੇ ਰਹੋ Sweemedia ਤੇ ਨਾਵਲ ਦਾ ਅਗਲਾ ਭਾਗ ਦੋ ਤੁਹਾਡੇ ਨਾਲ ਸਾਂਝਾ ਕਰਦੀ ਹਾਂ। ਅਗਲੇ ਦਿਨ ਕੇਸ਼ਵ ਉੱਠਿਆ ਤਾਂ ਦਸ ਵੱਜ ਚੁੱਕੇ ਸਨ। ਨਹਾ ਧੋ ਕੇ ਆਪਣੇ ਆਫਿਸ ਵਿੱਚ ਆ ਗਿਆ। ਚਾਰ ਸੌ ਗਜ ਦੇ ਫਲੈਟ ਪਲਾਟ ਵਿੱਚ ਉਹ ਅਤੇ ਰਜਨੀਕਾਂਤ ਰਹਿੰਦੇ ਸਨ। ਸਭ ਤੋਂ ਪਹਿਲੀ ਬੈਠਕ ਆਫਿਸ ਲਈ ਸੀਗੀ ਅਤੇ ਸੱਤ ਕਮਰਿਆਂ ਵਿੱਚੋਂ ਦੋ ਕਮਰਿਆਂ ਵਿੱਚ ਵੀ ਕੰਪਿਊਟਰ ਸਨ। ਸੀਡੀ, ਫਲਾਪੀ, ਹਾਰਡ ਡਿਸਕ, ਪਲੇਟਾਂ, ਰੰਗਦਾਰ ਮਲਟੀਪਲ ਕਲਰ ਪਲੇਟ, ਸਭ ਕੁਝ ਇਹੀ ਦੋ ਕਮਰਿਆਂ ਵਿੱਚ ਹੁੰਦਾ ਸੀਗਾ। ਆਫਿਸ ਇੱਕ ਸ਼ਾਨਦਾਰ ਖੁੱਲ੍ਹ ਖੁੱਲ੍ਹਮ ਖੁੱਲ੍ਹਾ ਸੀਗਾ। ਹਲਕਾ ਤੋਤੇ ਰੰਗਾ ਪੇਂਟ ਕੀਤਾ ਕੰਧਾਂ ਆਫਿਸ ਦੀ ਸ਼ੋਭਾ ਵਧਾ ਰਹੀਆਂ ਸਨ। ਸਾਹਮਣੀ ਕੰਧ ਦੇ ਨਾਲ ਘੁੰਮਣ ਵਾਲੀ ਗੁੱਦੇ ਗਦੈਲੇ ਵਾਲੀ ਕੁਰਸੀ ਸੀ, ਜੋ ਕਿ ਬਿਨਾਂ ਸ਼ੱਕ ਕੇਸ਼ਵ ਪੰਡਤ ਦੀ ਸੀਗੀ। ਕੁਰਸੀ ਦੇ ਸਾਹਮਣੇ ਇੱਕ ਵਿਸ਼ਾਲ ਮੇਜ਼ ਸੀਗਾ, ਜਿਸ ਉੱਤੇ ਹਲਕੇ ਨੀਲ ਗਗਨ ਦਾ ਸਨਮਾਈਕਾ ਲੱਗਾ ਸੀਗਾ ਅਤੇ ਉਸ ਉੱਪਰ ਕੱਚ ਦਾ ਪਾਰਦਰਸ਼ੀ ਸ਼ੀਸ਼ਾ ਰੱਖਿਆ ਹੋਇਆ ਸੀਗਾ। ਸਾਹਮਣੀ ਕੰਧ ਦੇ ਖੱਬੇ ਪਾਸੇ ਇੱਕ ਵੱਡਾ ਟੇਬਲ ਸੀਗਾ, ਜੋ ਹੂਬਹੂ ਸਾਹਮਣੇ ਮੇਜ਼ ਵਰਗਾ ਸੀਗਾ। ਫਰਕ ਸਿਰਫ ਇੰਨਾ ਸੀਗਾ ਕਿ ਖੱਬੇ ਵਾਲਾ ਵਾਲਾ ਟੇਬਲ ਵੱਡਾ ਸੀਗਾ। ਇਹ ਦੋਵਾਂ ਮੇਜ਼ਾਂ ਸਾਹਮਣੇ ਕੱਚ ਦੀ ਦੀਵਾਰ ਸੀ ਅਤੇ ਸਾਈਡਾਂ ਜਾਂ ਹੈਂਡਲ ਐਲੂਮੀਨੀਅਮ ਦੇ ਬਣੇ ਹੋਏ ਸਨ। ਸ਼ੀਸ਼ੇ ਦੀ ਦੀਵਾਰ 'ਤੇ ਲਾਲ ਅੱਖਰਾਂ ਨਾਲ ਲਿਖਿਆ ਸੀਗਾ, ਇਨਕਲਾਬ, ਮੁੱਖ ਸੰਪਾਦਕ Keshav Pandit, head office Viratnagar. Side ਦੀ ਟੇਬਲ ਦੇ ਪਿੱਛੋਂ ਦੋ ਕੁਰਸੀਆਂ ਸਨ, ਪਰ ਘੁੰਮਦੀਆਂ ਨਹੀਂ ਸਨ। ਉਹਨਾਂ ਕੁਰਸੀਆਂ ਦੇ ਵਿੱਚੋਂ ਇੱਕ ਲੜਕੀ ਕੰਪਿਊਟਰ ਦੇ ਕੀਬੋਰਡ 'ਤੇ ਹੱਥ ਮਾਰ ਰਹੀ ਸੀ। ਇਹ ਲੜਕੀ ਸੀਗੀ, ਰੰਗ ਗੋਰਾ, ਤਿੱਖੇ ਨੈਣ ਨਕਸ਼, ਨੱਕ ਵਿੱਚ ਲਿਸ਼ਕਾਰੇ ਮਾਰਦਾ ਕੋਕਾ, ਸੁਰਾਹੀਦਾਰ ਗਰਦਨ, ਫਿਰ ਉੱਚੇ ਉੱਚੇ ਪਹਾੜ ਦੀਆਂ ਚੋਟੀਆਂ ਅਤੇ ਅੱਗੇ ਉੱਤਰੀ ਭਾਗ ਭਾਰਤ ਜਾਣੀ ਨੀਵਾਂ ਉਪਜਾਊ ਸਮਤਲ ਮੈਦਾਨ। ਨਾਂ ਦੀ ਨਾਂ ਵੀ ਬੜਾ ਹੀ ਪਿਆਰਾ ਸੀਗਾ, ਚਾਂਦ। ਚਾਂਦ ਪੂਰੀ ਸਮੇਂ ਦੀ ਪਾਬੰਦ ਸੀਗੀ। ਇੱਕ ਚਾਬੀ ਹਮੇਸ਼ਾ ਉਸ ਕੋਲ ਰਹਿੰਦੀ ਸੀ, ਕਿਉਂਕਿ ਆਫਿਸ ਦਾ ਜਿੰਦਾ ਬਿਲਟ ਇਨ ਕੀ ਸੀ, ਭਾਵ ਦੋਹਾਂ ਪਾਸਿਆਂ ਤੋਂ ਖੋਲ੍ਹਿਆ ਜਾ ਸਕਦਾ ਸੀਗਾ, ਅੰਦਰੋਂ ਵੀ ਅਤੇ ਬਾਹਰੋਂ ਵੀ। ਚਾਂਦ ਹਰ ਰੋਜ਼ ਆਫਿਸ ਵਿੱਚ ਬਿਲਕੁਲ ਨੌ ਵਜੇ ਪਹੁੰਚ ਜਾਂਦੀ ਸੀ। ਉਸ ਦੀ ਡਿਊਟੀ ਪੰਜ ਵਜੇ ਖਤਮ ਹੋ ਜਾਂਦੀ ਸੀ। ਕੇਸ਼ਵ ਪੰਡਤ ਦੀ ਡਿਊਟੀ ਬਾਰਾਂ ਮਹੀਨੇ ਤੀਹ ਦਿਨ ਸੀਗੀ। ਰਜਨੀਕਾਂਤ ਵੀ ਕੇਸ਼ਵ ਪੰਡਤ ਦੀ ਤਰ੍ਹਾਂ ਮੱਖੀ ਤੇ ਮੱਖੀ ਮਾਰਨ ਦੀ ਕੋਸ਼ਿਸ਼ ਕਰਦਾ ਸੀਗਾ। ਪੌਣੇ ਬਾਰਾਂ ਰਜਨੀਕਾਂਤ ਉੱਠ ਕੇ ਮੰਜੇ ਤੇ ਬੈਠੇ ਬੈਠੇ ਆਪਣੇ ਸਿਰ ਨੂੰ ਫੜ ਕੇ, ਹਾਏ ਓਏ ਰੱਬਾ, ਲੇਟੇ ਲੇਟੇ ਹੀ ਲੇਟ ਹੋਏ ਆਂ, ਉੱਠਿਆ ਤਾਂ ਜਾਵੇ ਜੇ ਚਾਹ ਦੇ ਨਾਲ ਆਮਲੇਟ ਹੋਵੇ ਤਾਂ। ਨਹਾ ਧੋ ਕੇ ਰਜਨੀਕਾਂਤ ਆਫਿਸ ਵਿੱਚ ਆਇਆ। ਚਾਂਦ ਸਵੇਰੇ ਆਰਤੀ ਵੇਲੇ ਮੰਦਰ ਵਿੱਚ ਖਣਕਦੀਆਂ ਘੰਟੀਆਂ ਦੀ ਆਵਾਜ਼ ਵਾਂਗ ਬੋਲੀ, ਸਰ, ਰਾਤ ਬਾਰਾਂ ਵਜੇ ਸੰਗਮ ਪੈਲੇਸ ਵਿੱਚ। ਗੱਲ ਅੱਧੀ ਹੀ ਰਹਿ ਗਈ ਸੀਗੀ, ਕੇਸ਼ਵ ਦਾ ਮੋਬਾਈਲ ਬੋਲਿਆ। ਕੇਸ਼ਵ ਨੇ ਹੱਥ ਦੇ ਇਸ਼ਾਰੇ ਨਾਲ ਚਾਂਦ ਨੂੰ ਚੁੱਪ ਰਹਿਣ ਲਈ ਕਿਹਾ ਅਤੇ ਫੋਨ ਕੰਨ ਨੂੰ ਲਾਇਆ ਸੀਗਾ। ਕੁਝ ਸਕਿੰਟਾਂ ਬਾਅਦ, ਹੈਲੋ।
ਕੇਸ਼ਵ ਹੀਅਰ। ਨਮਸਕਾਰ। ਅਰਜਨ ਸਿੰਘ, ਘੱਟੋ-ਘੱਟ ਤੂੰ ਤਾਂ ਗੁਰੂ ਨਾ ਕਿਹਾ ਕਰ। ਪੋਸਟਮਾਰਟਮ ਵਿੱਚ ਕੀ ਮਿਲਿਆ ਆ? ਅੱਛਾ, ਧਾਰ ਤਿਰਛੀ। ਮਰਡਰ ਵੈਪਨ, ਕਤਲ ਲਈ ਵਰਤਿਆ ਹਥਿਆਰ, ਉਹੀ ਚਾਕੂ। ਓਕੇ। ਸਮਾਂ? ਬਾਰਾਂ ਵੱਜਣ ਵੇਲੇ ਹੀ। ਅੱਛਾ, ਫਿਰ ਤਾਂ ਇਹੀ ਹੋਇਆ ਕਿ ਚਾਕੂ ਜਾਣ ਸਾਰ ਹੀ ਆਪਣਾ ਕੰਮ ਕਰ ਗਿਆ। ਓਕੇ। ਅਰਜਨ ਸਿੰਘ ਨਾਲ ਗੱਲਬਾਤ ਕਰਕੇ ਕੇਸ਼ਵ ਚਾਂਦ ਵੱਲ ਮੁੜਿਆ ਸੀਗਾ। ਚਾਂਦ ਇਸ ਤਰ੍ਹਾਂ ਦੇਖ ਰਹੀ ਸੀ ਕਿ ਜਿਵੇਂ ਕੇਸ਼ਵ ਦੇ ਸਿਰ ਉੱਤੇ ਸਿੰਗ ਉੱਗੇ ਹੋਣ। ਅਜਿਹਾ ਪਹਿਲਾਂ ਕਈ ਵਾਰ ਹੋਇਆ ਤੇ ਚਾਂਦ ਜੋ ਸੋਚਦੀ ਸਭ ਸੱਚ ਦੱਸਦੀ ਸੀਗੀ। ਡੀਅਰ ਮੂਨ, ਮੇਰੇ ਸਿਰ 'ਤੇ ਕੋਈ ਸਿੰਗ ਉੱਗ ਆਏ ਨੇ? ਜੀ ਜੀ ਹਾਂ। ਉਹ ਨਹੀਂ ਨਹੀਂ ਜੀ ਨਹੀਂ, ਮੈਂ ਕੱਲ੍ਹ ਦੇ ਸੰਗਮ। ਚਾਂਦ ਦੇ ਮਨ ਨੂੰ ਕੇਸ਼ਵ ਨੇ ਜਿਵੇਂ ਪੜ੍ਹ ਲਿਆ ਹੋਵੇ, ਪਰ ਇਸ ਤੋਂ ਪਹਿਲਾਂ ਕੇਸ਼ਵ ਬੋਲਦਾ ਠੋਲੂ ਠੁਣਕਿਆ ਸੀਗਾ। ਕੱਲ੍ਹ ਦੇ ਨਹੀਂ ਬਲਕਿ ਅੱਜ ਅਤੇ ਕੱਲ੍ਹ ਦੇ ਵਿਚਾਲੇ। ਤੂੰ ਗੁਰੂ ਜੀ ਨੂੰ ਐਵੇਂ ਸਮਝ ਰੱਖਿਆ ਏ? ਆਹ ਚੱਕ ਜੋਗਤਾ ਦੀ ਲਾਸ਼ ਅਤੇ ਆਹ ਫੜ ਪਲੇਟ ਵਿਚਾਲੇ ਦੇ ਵਾਕੇ ਦੀ। ਕਿਉਂ ਗੁਰੂ ਜੀ? ਅਚਾਨਕ ਕੇਸ਼ਵ ਦੇ ਪਿੱਛੇ ਖੜ੍ਹੇ ਠੋਲੂ ਨੇ ਦੋਵੇਂ ਚੀਜ਼ਾਂ ਚਾਂਦ ਦੇ ਅੱਗੇ ਕਰ ਦਿੱਤੀਆਂ ਸੀ। ਵਾਹ, ਕਿਆ ਦਿਮਾਗ ਹੈ, ਕਿੰਨੀ ਚੁਸਤੀ ਫੁਰਤੀ ਹੈ, ਰੱਬ ਕੋਲੋਂ ਬਣਾਇਆ ਐਸਾ ਯੰਤਰ। ਅਗਰ ਤੇਰ੍ਹਵਾਂ ਰਤਨ ਨਾ ਪੀਵੇਂ ਤਾਂ ਦੁਨੀਆ ਜਿੱਤ ਲਵੇਂ। ਚਾਂਦ ਰਜਨੀਕਾਂਤ ਨੂੰ ਮਸਕਰੇ ਭਰੇ ਅੰਦਾਜ਼ ਵਿੱਚ ਬੋਲੀ ਸੀਗੀ। ਤੂੰ ਮੇਰਾ ਸਾਥ ਦੇ, ਦੁਨੀਆ ਤਾਂ ਚੁਟਕੀ ਵੱਜਣ ਤੋਂ ਪਹਿਲਾਂ ਹੀ ਜਿੱਤ ਲਵਾਂਗੇ। ਪਹਿਲੀ ਗੱਲ ਮੈਂ ਤੈਨੂੰ ਯੰਤਰ ਦਿਸਦਾ ਆਂ, ਦੂਜੀ ਬਾਕੀ ਮੈਨੂੰ ਰੱਬ ਨੇ ਬਣਾਇਆ ਏ। ਬੋਲ ਬਈ, ਸਾਰਾ ਜ਼ੋਰ ਮੇਰੇ ਮਾਂ-ਬਾਪ ਦਾ ਲੱਗ ਗਿਆ, ਤੂੰ ਕਹਿੰਦੀ ਏਂ ਰੱਬ ਨੇ ਬਣਾਇਆ ਏ। ਚਾਂਦ ਤੇ ਕੇਸ਼ਵ ਦੋਵੇਂ ਠਹਾਕਾ ਮਾਰ ਕੇ ਹੱਸੇ ਸੀ। ਕੇਸ਼ਵ ਕੁਦਰਤੀ ਘੱਟ ਤੇ ਬਣਾਉਟੀ ਵੱਧ ਹੱਸਿਆ ਸੀਗਾ। ਉਸ ਨੂੰ ਪਤਾ ਸੀ ਕਿ ਠੋਲੂ ਐਸੀ ਹੀ ਚੁਲਬੁਲੀ ਆਤਿਸ਼ਬਾਜ਼ੀ ਛੱਡੇਗਾ। ਨਾ ਫੜ ਲਓ ਭੂੰਡ ਦੇ ਕੰਨ, ਮੈਂ ਕੋਈ ਚੁਟਕਲਾ ਤਾਂ ਜਾਂ ਬੁਝਾਰਤ ਤਾਂ ਨਹੀਂ ਪਾਈ ਗੀ ਕਿ ਤੁਸੀਂ ਹੱਸੋ ਦੋਵੇਂ। ਬੁਝਾਰਤ ਵੀ ਪਾ ਲੈ, ਚਾਂਦ ਮਸਕਰੀ ਕਰਕੇ ਬੋਲੀ ਸੀਗੀ। ਅੱਛਾ ਦੱਸ, ਰਾਮ ਦੀ ਮਾਂ ਦੇ ਤਿੰਨ ਪੁੱਤਰ ਹਨ। ਪਹਿਲੇ ਦਾ ਨਾਂ ਚੁਆਨੀ ਹੈ, ਦੂਜੇ ਦਾ ਨਾਂ ਅਠਾਨੀ ਹੈ ਤੇ ਤੀਜੇ ਦਾ ਨਾਂ ਕੀ ਹੋਵੇਗਾ? ਚਾਂਦ ਸੋਚਣ ਲੱਗੀ ਸੀ। ਕੇਸ਼ਵ ਪੰਡਤ ਦੇ ਚਿਹਰੇ 'ਤੇ ਮੁਸਕਰਾਹਟ ਫੈਲ ਗਈ ਸੀ। ਸੋਚ ਲੈ, ਸੋਚ ਲੈ, ਢਾਈ ਤਿੰਨ ਸਾਲ ਬਾਅਦ ਵੀ ਉੱਤਰ ਦੇ ਦੇਵੇਂਗੀ ਤਾਂ ਵੀ ਚੱਲ ਜਾਵੇਗਾ। ਉਹ ਚਿਰ ਇੱਕ ਹੋਰ ਲੈ ਗਿਆ। ਪੰਜ ਮੰਜ਼ਲੀ ਇਮਾਰਤ ਹੈ। ਪਹਿਲੀ, ਦੂਜੀ ਤੇ ਤੀਜੀ ਇਮਾਰਤ ਨੂੰ ਅੱਗ ਲੱਗੀ ਹੈ। ਚੌਥੀ ਇਮਾਰਤ ਨੂੰ ਅੱਗ ਨਹੀਂ ਲੱਗੀਗੀ, ਪਰ ਪੰਜਵੀਂ ਨੂੰ ਫਿਰ ਅੱਗ ਲੱਗੀ ਹੈ। ਐਂਬੂਲੈਂਸ ਆਉਂਦੀ ਹੈ ਤਾਂ ਦੱਸੋ ਸਭ ਤੋਂ ਪਹਿਲਾਂ ਕਿਸ ਮੰਜ਼ਿਲ ਦੀ ਅੱਗ ਬੁਝਾਉਣ ਜਾਵੇਗੀ? ਇਹ ਤਾਂ ਬਹੁਤ ਆਸਾਨ ਹੈ, ਚਾਂਦ ਬੋਲੀ, ਪਹਿਲਾਂ ਉੱਤਰ ਰੁਪਈਆ ਦੂਜਾ ਪੰਜਵੀਂ ਨੂੰ। ਦੋਵੇਂ ਗਲਤ, ਕੇਸ਼ਵ ਬੋਲਿਆ ਸੀਗਾ। ਠੋਲੂ ਇੱਕਦਮ ਕੇਸ਼ਵ ਵੱਲ ਦੇਖਣ ਲੱਗਾ ਸੀਗਾ। ਫਿਰ ਹੇਠਾਂ ਤੋਂ ਬੁਝਾਈ ਜਾਵੇਗੀ, ਭਾਵ ਪਹਿਲੀ ਮੰਜ਼ਿਲ ਤੋਂ। ਚਾਂਦ ਉਤਸ਼ਾਹ ਭਰੇ ਅੰਦਾਜ਼ ਵਿੱਚ ਬੋਲੀ ਸੀ। ਇਹ ਵੀ ਗਲਤ, ਠੋਲੂ ਬੋਲਿਆ ਸੀਗਾ। ਚਾਂਦ ਨੇ ਬੁਰਾ ਜਿਹਾ ਮੂੰਹ ਬਣਾਇਆ ਤੇ ਜੋਗਤਾ ਦੀ ਲਾਸ਼ ਅਤੇ ਖ਼ਬਰਾਂ ਨੂੰ ਕੰਪੋਜ਼ ਕਰਕੇ ਕੇਸ਼ਵ ਅੱਗੇ ਕੀਤੀਆਂ ਸੀਗੀਆਂ। ਗਲਤੀਆਂ ਸੁਧਾਰ ਕੇ। ਕੇਸ਼ਵ ਬੋਲਿਆ, ਇਸ ਨੂੰ ਕਾਪੀਆਂ ਨਾਲ ਅਟੈਚ ਕਰਕੇ ਸ਼ਾਮ ਦੇ ਅਖ਼ਬਾਰ ਵਿੱਚ ਕੱਢ ਦਿਓ। ਕੇਸ਼ਵ ਦੇ ਆਫ਼ਿਸ ਦਾ ਘਰ ਵਾਲਾ ਦਰਵਾਜ਼ਾ ਬੰਦ ਰੱਖਿਆ ਅਤੇ ਸੜਕ ਵਾਲੇ ਦਰਵਾਜ਼ੇ ਅਤੇ ਉੱਪਰ ਬੋਰਡ ਲਾ ਦਿੱਤਾ ਸੀਗਾ। ਲਿਖਿਆ ਸੀਗਾ, ਜਿਵੇਂ ਘਰ ਵਾਲੇ ਪਾਸੇ ਕੱਚ ਦੇ ਪਾਰਦਰਸ਼ੀ ਸ਼ੀਸ਼ੇ 'ਤੇ ਲਿਖਿਆ ਸੀਗਾ, ਇਨਕਲਾਬ, ਮੁੱਖ ਸੰਪਾਦਕ ਕੇਵਲ ਕੇਸ਼ਵ ਪੰਡਤ, ਹੈੱਡ ਆਫਿਸ, ਵਿਰਾਟਨਗਰ। ਜਦੋਂ ਕੇਸ਼ਵ ਅਤੇ ਰਜਨੀਕਾਂਤ ਜਾਣ ਲੱਗੇ, ਚਾਂਦ ਨੇ ਇੱਕ ਹੱਥ ਕੰਨ 'ਤੇ ਅਤੇ ਦੂਜਾ ਹੱਥ ਲੰਮਾ ਕਰਕੇ ਗਾਉਣ ਲੱਗੀ, ਜੱਟ ਮਿਰਜ਼ਾ ਚੱਲਿਆ ਵਿਆਹੁਣ ਜੱਟੀ ਹੀਰ ਨੂੰ, ਆਪਣੇ ਆਫਿਸ ਵਿੱਚ ਛੱਡ ਕੇ ਹੂਰ ਨੂੰ। ਮਿਰਜ਼ੇ ਦੀ ਜੋੜੀ ਤਾਂ ਸਾਹਿਬਾਂ ਨਾਲ ਸੀਗੀ। ਹਾਂ, ਅਗਰ ਤੂੰ ਚਾਹੁੰਦੀ ਏਂ ਤਾਂ ਮੈਂ ਮਿਰਜ਼ਾ ਬਣ ਜਾਂਦਾ। ਰਜਨੀਕਾਂਤ ਜਾਂਦਾ-ਜਾਂਦਾ ਪਿੱਛੇ ਮੁੜ ਆਇਆ ਸੀਗਾ। ਤੈਂ ਕਦੇ ਬਾਂਦਰ ਦੇਖਿਆ ਏ? ਅਗਰ ਨਹੀਂ ਤੇ ਸ਼ੀਸ਼ੇ ਵਿੱਚ ਆਪਣੀ ਸ਼ਕਲ ਦੇਖ, ਤੇਰੀ ਇੱਛਾ ਪੂਰੀ ਹੋ ਜਾਵੇਗੀ। ਮੈਂ ਤਾਂ ਆਪਣੀ ਸ਼ਕਲ ਸ਼ੀਸ਼ੇ ਵਿੱਚ ਬਹੁਤ ਵਾਰ ਦੇਖੀ ਹੈ, ਪਤਾ ਕੀ ਦਿਸਦਾ ਏ? ਚਾਂਦ ਚੁੱਪ ਹੀ ਰਹੀ ਸੀਗੀ। ਸ਼ੇਰ ਦਿਸਦਾ ਆ, ਪਰ ਅਗਰ ਤੂੰ ਮੇਰੇ ਦਿਲ ਦੇ ਸ਼ੀਸ਼ੇ ਵਿੱਚ ਦੇਖੇਂਗੀ ਤਾਂ ਤੈਨੂੰ ਸ਼ੇਰਨੀ ਨਜ਼ਰ ਆਊਗੀ। ਲੈ ਦੇਖ। ਰਜਨੀਕਾਂਤ ਨੇ ਦਿਲ 'ਤੇ ਹੱਥ ਦਾ ਇਸ਼ਾਰਾ ਕਰਦਿਆਂ ਕਿਹਾ ਸੀਗਾ। ਤੂੰ ਆਪਣਾ ਆਪ ਸ਼ੇਰ ਸਮਝਦਾ ਏਂ? ਚਾਂਦ ਮੁਸਕਰਾ ਕੇ ਬੋਲੀ। ਹਾਂ, ਪੂਰਾ ਪੱਕਾ, ਜਿਵੇਂ ਕਹਿੰਦੇ ਨੇ ਕਿ ਲਕੀਰ 'ਤੇ ਪੱਥਰ ਆ। ਨਹੀਂ ਜੀ, ਪੱਥਰ 'ਤੇ ਲਕੀਰ ਆ। ਬਿਲਕੁਲ ਪੱਥਰ 'ਤੇ ਲਕੀਰ। ਰਜਨੀਕਾਂਤ ਨੇ ਸੱਜੀ ਬਾਂਹ ਦੂਹਰੀ ਕਰਕੇ ਡੌਲੇ ਕੱਢੇ ਤੇ ਖੱਬੇ ਹੱਥ ਨਾਲ ਉੱਪਰ ਥਾਪੜੀ ਮਾਰਦਿਆਂ ਕਿਹਾ ਸੀਗਾ, ਜਾਣੀ ਰਿਹਾ ਪਸ਼ੂ ਦਾ ਪਸ਼ੂ ਹੀ, ਜਾਣੀ ਡੰਗਰ। ਠੋਲੂ ਭੜਕਣ ਦੀ ਥਾਂ ਠੰਡਾ ਹੋ ਕੇ ਬੋਲਿਆ ਸੀ, ਫਿਰ ਤੂੰ ਬਣੀ ਪਸ਼ੂਆਣੀ ਜਾਂ ਡੰਗਰਨੀ, ਕਿਉਂ ਗੁਰੂ ਜੀ? ਚੰਗਾ ਆ ਚੱਲੀਏ। ਕੇਸ਼ਵ ਰੁੱਖੇਪਨ ਨਾਲ ਬੋਲਿਆ ਸੀਗਾ। ਫੜ ਲਓ ਭੂੰਡ ਦੇ ਕੰਨ, ਸੱਚੀ ਗੱਲ ਕਹਿਣ ਦਾ ਸਤਯੁਗ ਹੀ ਨਹੀਂ ਰਿਹਾ ਗਾ। ਚੰਗਾ, ਗਲਤੀ ਹੋ ਗਈ ਆ, ਪਰ ਬੁਝਾਰਤਾਂ ਦਾ ਉੱਤਰ ਤਾਂ ਦਿੰਦੇ ਜਾਓ। ਚਾਂਦ ਦੀ ਆਵਾਜ਼ ਫਿਰ ਖਣਕੀ ਸੀਗੀ। ਉਹ ਆ ਕੇ ਦੱਸਾਂਗਾ, ਓਨਾ ਚਿਰ ਦਿਮਾਗ ਲਾ। ਫਿਰ ਕੇਸ਼ਵ ਪੰਡਤ ਅਤੇ ਠੋਲੂ ਸੇਠ ਕਰਮਚੰਦ ਦੇ ਘਰ ਬੁਲਟ ਮੋਟਰਸਾਈਕਲ 'ਤੇ ਗਏ ਸੀਗੇ। ਜੋਗਤਾ ਦੀ ਲਾਸ਼ ਪੋਸਟਮਾਰਟਮ ਹੋ ਸਿੱਧਾ ਮੋਰਗ ਹਸਪਤਾਲਾਂ ਵਿੱਚ ਮੁਰਦੇ ਘਰਾਂ ਵਿੱਚ ਰੱਖੀ ਜਾਣ ਵਾਲੀ ਜਗ੍ਹਾ ਤੋਂ ਘਰ ਪਹੁੰਚੀ ਤਾਂ ਸਭ ਔਰਤਾਂ ਨੂੰ ਜੋਗਤਾ ਦੀ ਲਾਸ਼ ਦੇਖ ਕੇ ਜਿਵੇਂ ਪਿੱਸੂ ਪੈ ਗਏ ਹੋਣ। ਸਭ ਪਿੱਛੇ ਹਟਣ ਲੱਗੀਆਂ ਸੀ। ਕਰਮਚੰਦ ਅਤੇ ਕਰਨ ਸਕਸੈਨਾ ਦੂਰ ਖੜ੍ਹੇ ਸਨ। ਪੂਰੀ ਕੋਠੀ ਉੱਤੇ ਬਲਬਾਂ ਦੀਆਂ ਲੜੀਆਂ ਉਵੇਂ ਜਿਵੇਂ ਹੀ ਪਈਆਂ ਸਨ। ਫਰਕ ਇੰਨਾ ਸੀ ਕਿ ਉਹ ਹੁਣ ਜਗਦੀਆਂ ਨਹੀਂ ਸਨ। ਜੋਗਤਾ ਦੀ ਲਾਸ਼ 'ਤੇ ਚਿੱਟਾ ਕੱਪੜਾ ਪਾ ਲੋਕ ਸ਼ਮਸ਼ਾਨ ਘਾਟ ਵੱਲ ਚੱਲ ਪਏ ਸੀਗੇ। ਕਰਨ ਸਕਸੈਨਾ ਕਰਮਚੰਦ ਨਾਲ ਜਾ ਰਿਹਾ ਤੇ ਕਹਿ ਰਿਹਾ ਸੀਗਾ, ਤੁਹਾਨੂੰ ਕੋਈ ਵਿਅਕਤੀ ਸ਼ੱਕੀ ਲੱਗਦਾ ਆ? ਨਹੀਂ, ਪਰ। ਕਰਮਚੰਦ ਬੋਲਦਾ ਬੋਲਦਾ ਰੁਕ ਗਿਆ। ਸਾਹਿਬ ਬੋਲੋ, ਕੀ ਪਤਾ ਤੁਹਾਡਾ ਸ਼ੱਕ ਸਾਨੂੰ ਮਾਰਗਦਰਸ਼ਨ ਹੀ ਕਰਾ ਦੇਵੇ। ਸਕਸੈਨਾ ਥੋੜ੍ਹਾ ਉਤਸ਼ਾਹ ਨਾਲ ਬੋਲਿਆ ਸੀਗਾ। ਜਿਸ 'ਤੇ ਸ਼ੱਕ ਸੀਗਾ ਉਹ ਤਾਂ ਰੱਬ ਕੋਲ ਬੈਠਾ ਹੈ। ਮੇਰੇ ਕੋਲੋਂ ਤਿੰਨ ਵਾਰ ਜੋਗਤਾ ਦਾ ਹੱਥ ਮੰਗਣ ਆਇਆ ਸੀ ਉਹ। ਓ। ਕਰਨ ਸਕਸੈਨਾ ਉਦਾਸ ਮਨ ਨਾਲ ਸਿਰ ਖੱਬੇ ਸੱਜੇ ਕਰ ਰਿਹਾ ਸੀਗਾ। ਕੇਸ਼ਵ ਪੰਡਤ ਤੇ ਠੋਲੂ ਸੇਠ ਕਰਮਚੰਦ ਅਤੇ ਕਰਨ ਸਕਸੈਨਾ ਦੇ ਪਿੱਛੇ-ਪਿੱਛੇ ਸ਼ਮਸ਼ਾਨ ਘਾਟ ਵੱਲ ਜਾ ਰਹੇ ਸਨ ਅਤੇ ਕਰਮਚੰਦ ਤੇ ਕਰਨ ਦਾ ਵਾਰਤਾਲਾਪ ਵੀ ਸੁਣ ਰਹੇ ਸਨ। ਕੌਣ ਸੀ ਉਹ ਸ਼ਿਵਦੱਤ? ਫਿਰ ਕਰਨ ਸਕਸੈਨਾ ਚੁੱਪ ਹੋ ਗਿਆ ਸੀਗਾ। ਜੋਗਤਾ ਦਾ ਦਾਹ ਸੰਸਕਾਰ ਕਰਕੇ ਲੋਕ ਆਪਣੇ-ਆਪਣੇ ਘਰਾਂ ਨੂੰ ਤੁਰ ਗਏ ਸੀਗੇ। ਕੇਸ਼ਵ ਕਰਮਚੰਦ ਦੇ ਘਰ ਵੱਲ ਹੋ ਗਿਆ ਅਤੇ ਰਜਨੀਕਾਂਤ ਨੂੰ ਜੋਗਤਾ ਬਾਰੇ ਪਤਾ ਲਗਾਉਣ ਨੂੰ ਕਹਿ ਰਿਹਾ ਸੀਗਾ। ਉਹ ਕੈਸੀ ਜਾਂ ਵੈਸੀ ਸੀ, ਜਿਵੇਂ ਵੀ ਸੀ, ਉਹਨੂੰ ਟਟੋਲੋ।
ਬੁਲਟ 'ਤੇ ਕੇਸ਼ਵ ਸੇਠ ਕਰਮਚੰਦ ਦੇ ਘਰ ਗਿਆ। ਸੇਠ ਤਾਂ ਨਹੀਂ ਸੀ, ਪਰ ਮੋਨਿਕਾ ਜ਼ਰੂਰ ਸੀਗੀ। ਚੌਕੀਦਾਰ ਨੇ ਮੋਨਿਕਾ ਨੂੰ ਖ਼ਬਰ ਦਿੱਤੀ। ਫਿਰ ਕੇਸ਼ਵ ਪੰਡਤ ਨੂੰ ਖ਼ਾਸ ਕਰ ਮੋਨਿਕਾ ਕੋਲ ਜਾਣ ਦਾ ਬੁਲਾਵਾ ਆ ਗਿਆ ਸੀ ਅਤੇ ਕੇਸ਼ਵ ਅੰਦਰ ਗਿਆ ਸੀਗਾ। ਚੌਕੀਦਾਰ ਨੇ ਗੋਲ ਘੁੰਮਦੀਆਂ ਪੌੜੀਆਂ ਵੱਲ ਇਸ਼ਾਰਾ ਕਰਦੇ ਹੋਏ ਮੋਨਿਕਾ ਦਾ ਕਮਰਾ ਦੱਸਿਆ। ਕੇਸ਼ਵ ਮੋਨਿਕਾ ਕੋਲ ਗਿਆ। ਮੋਨਿਕਾ ਨੇ ਕੁਝ ਕਹਿਣ ਲਈ ਮੂੰਹ ਖੋਲ੍ਹਿਆ ਹੀ ਸੀ ਕਿ ਕੇਸ਼ਵ ਨੇ ਕਿਹਾ, "ਮੈਂ ਇਨਕਲਾਬ ਦਾ ਸੰਪਾਦਕ ਹਾਂ ਜੀ।" "ਅੱਛਾ, ਅੱਛਾ। ਜੇ ਮੈਂ ਗ਼ਲਤ ਨਹੀਂ ਤਾਂ ਤੁਸੀਂ ਕੇਸ਼ਵ ਪੰਡਤ ਹੋ?" "ਹਾਂ, ਬੰਦੇ ਨੂੰ ਇਹੀ ਕਹਿੰਦੇ ਹਨ।" ਕੇਸ਼ਵ ਨੇ ਥੋੜ੍ਹਾ ਜਿਹਾ ਕੋਢਾ ਹੋ ਕੇ ਦੋ ਵਾਰ ਹੱਥ ਹੇਠਾਂ ਮੱਥੇ ਤੋਂ ਪਹੁੰਚਾਇਆ ਸੀਗਾ। "ਆਦਾਬ ਮਲਕਾ ਏ ਵਿਰਾਟਨਗਰ। ਤੁਹਾਡੀ ਹੁਣ ਤੱਕ ਤਾਰੀਫ਼ ਸੁਣੀ ਏ, ਅੱਜ ਦਰਸ਼ਨ ਵੀ ਹੋ ਗਏ। ਧੰਨ ਭਾਗ ਹਮਾਰੇ ਜਹਾਂ ਪੰਡਤ ਜੀ ਦਰਸ਼ਨ ਦੇਣ ਪਧਾਰੇ।" "ਮੈਂ ਆਪਣੀ ਤਾਰੀਫ਼ ਸੁਣਨ ਵਾਸਤੇ ਨਹੀਂ ਆਇਆ, you know ਯਾਨੀ you know ਯਾਨੀ ਤੁਹਾਨੂੰ ਪਤਾ ਹੈ ਕਿ ਮੈਂ ਕ੍ਰਾਈਮ ਰਿਪੋਰਟਰ। ਪਤਾ ਹੈ। ਤੁਸੀਂ ਮੇਰੇ ਕੋਲੋਂ ਕੀ ਚਾਹੁੰਦੇ ਹੋ? ਦੋ ਚਾਰ ਪ੍ਰਸ਼ਨਾਂ ਦੇ ਉੱਤਰ। ਬੱਸ। ਬੋਲੋ।" ਕੇਸ਼ਵ ਨੇ ਮੋਨਿਕਾ ਦਾ ਸੁੰਦਰ ਮੁਖੜਾ ਦੇਖਿਆ। ਅੱਖਾਂ ਬਹੁਤ ਹੀ ਸੋਹਣੀਆਂ ਸਨ। ਜਿਵੇਂ ਲੱਗਦਾ ਕਿ ਅੱਖਾਂ ਸਾਹਮਣੇ ਵਾਲੇ 'ਤੇ ਪੈਣ ਤਾਂ ਬੰਦਾ ਵਿੰਨ੍ਹਿਆ ਜਾਂਦਾ ਆ। ਇਸ ਤਰ੍ਹਾਂ ਦੇ ਘਾਤਕ ਤੀਰ ਮੋਨਿਕਾ ਦੀਆਂ ਅੱਖਾਂ ਮਾਰ ਰਹੀਆਂ ਸਨ। ਹਰ ਸੋਹਣੀ ਕੁੜੀ ਦੇ ਗੁਣ ਉਸ ਵਿੱਚ ਮੌਜੂਦ ਸਨ। ਉੱਭਰੇ ਉਭਾਰ, ਭਾਰੀ ਨਿਤੰਬ ਅਤੇ ਉਸ ਦੀਆਂ ਨਸ਼ੀਲੀਆਂ ਅੱਖਾਂ ਦੇ ਨਾਲ ਆਦਮੀ ਮਰਦੇ ਹੁੰਦੇ ਤਾਂ ਕੇਸ਼ਵ ਪੰਡਤ ਹੁਣ ਤੱਕ ਮਰਿਆ ਹੁੰਦਾ। "ਹੈਲੋ ਕੇਸ਼ੀ। ਜੋ ਦੇਖ ਰਹੇ ਹੋ ਉਹ ਛੱਤੀ ਚੌਵੀ ਛੱਤੀ ਹੈ।" ਕੇਸ਼ਵ ਜਿਵੇਂ ਅਸਮਾਨ ਤੋਂ ਡਿੱਗ ਬਚਿਆ ਸੀਗਾ। "ਮੈਂ, ਮੈਂ ਕੀ ਕਹਿ ਰਿਹਾ ਸੀਗਾ?" "ਤੁਸੀਂ ਕਹਿ ਨਹੀਂ, ਘਾਟੀਆਂ ਘਾਟੀਆਂ ਵਿੱਚ ਖੋ ਗਏ ਸੀਗੇ।" "ਓ ਸੌਰੀ। ਤੁਹਾਡੇ ਨਾਲੋਂ ਯੋਗਿਤਾ ਵੱਡੀ ਹੈ ਜਾਂ?" "ਯੋਗਿਤਾ ਮੈਥੋਂ ਦੋ ਸਾਲ ਛੋਟੀ ਹੈ।" "ਕਮਾਲ ਹੈ। ਵਿਆਹ ਤਾਂ ਅਕਸਰ ਵੱਡੀ ਭੈਣ ਜਾਂ ਕੁੜੀ ਦਾ ਹੁੰਦਾ ਹੈ। ਇੰਜ ਹੀ ਹੋਇਆ ਹੈ। ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ।" ਕੇਸ਼ਵ ਅਚੰਭਿਤ ਹੋ ਗਿਆ ਸੀਗਾ। "ਯੋਗਿਤਾ ਮੇਰੇ ਡੈਡੀ ਦੀ ਦੂਜੀ ਪਤਨੀ ਦੀ ਸਭ ਤੋਂ ਵੱਡੀ ਔਲਾਦ ਹੈ। ਉਸ ਤੋਂ ਛੋਟੀ ਸੋਨਮ ਆ। ਇਕੱਲੀ ਮੈਂ ਕਰਮਚੰਦ ਦੀ ਪਹਿਲੀ ਪਤਨੀ ਦੀ ਔਲਾਦ ਹਾਂ, ਜਿਸ ਨੂੰ ਸ਼ਾਇਦ ਉਹ ਭੁੱਲ ਗਏ ਹਨ। ਮੇਰੇ ਜਨਮ ਤੋਂ ਛੇ ਮਹੀਨੇ ਬਾਅਦ ਮੇਰੀ ਮਾਂ ਐਕਸੀਡੈਂਟ ਨਾਲ ਰੱਬ ਨੂੰ ਪਿਆਰੀ ਹੋ ਗਈ ਸੀ। ਫਿਰ ਡੈਡੀ ਨੇ ਦੂਜਾ ਵਿਆਹ ਕਰਾਇਆ। ਦੂਜੀ ਪਤਨੀ ਤੋਂ ਯੋਗਿਤਾ ਅਤੇ ਸੋਨਮ ਪੈਦਾ ਹੋਈਆਂ ਸੀ।" ਕੇਸ਼ਵ ਨੇ ਸੋਚਿਆ ਕਰਮਚੰਦ ਅਤੇ ਡੈਡੀ ਦੋਵੇਂ ਮੋਨਿਕਾ ਦੇ ਮੂੰਹੋਂ ਨਿਕਲੇ ਸੀਗੇ। ਇੰਨੇ ਨੂੰ ਠੋਲੂ ਅਤੇ ਸੋਨਮ ਪਹੁੰਚ ਗਏ ਸੀਗੇ। ਸੋਨਮ ਅਜੇ ਅੱਲ੍ਹੜ ਜਵਾਨ ਸੀ, ਪਰ ਠੋਲੂ ਨੂੰ ਨਾਲ ਦੇਖ ਕੇ ਕੇਸ਼ਵ ਨੂੰ ਉਹ ਓਪਨ ਮਾਈਂਡਡ ਜਾਪੀ ਸੀਗੀ। ਕੇਸ਼ਵ ਨੇ ਦੇਖਿਆ ਹੁਣ ਘੁੰਗਰੂਆਂ ਵਾਲਾ ਹਾਰ ਉਸ ਦੇ ਗਲੇ ਵਿੱਚ ਨਹੀਂ ਸੀਗਾ। ਜੋ ਕੁੜੀ ਸਾਰਿਆਂ ਤੋਂ ਸੋਹਣੀ ਹੈ, ਸੋਨਮ ਉਸ ਤੋਂ ਵੱਧ ਕਿਤੇ ਸੋਹਣੀ ਸੀਗੀ। ਜੰਮੂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਮੇਰਾ ਦੇਸ਼ ਮਹਾਨ, ਠੋਲੂ ਕੇਸ਼ਵ ਵੱਲ ਦੇਖ ਕੇ ਬੋਲਿਆ ਸੀਗਾ। ਕਿਉਂਕਿ ਕੇਸ਼ਵ ਸੋਨਮ ਨੂੰ ਉੱਪਰ ਤੋਂ ਹੇਠਾਂ ਤੱਕ ਦੇਖ ਰਿਹਾ ਸੀ। ਸੋਨਮ ਦਾ ਚਿਹਰਾ ਦੱਸ ਰਿਹਾ ਸੀ ਕਿ ਉਹ ਕਿੰਨਾ ਰੋਈ ਸੀ ਅਤੇ ਅੱਖਾਂ ਲਾਲ ਸਨ। ਪਰ ਮੋਨਿਕਾ ਵੱਡੀ ਹੋਣ ਕਰਕੇ, ਨਾਲੇ ਰੱਬੀ ਹੁਕਮ ਨੂੰ ਕੌਣ ਟਾਲ ਸਕਦਾ ਹੈ ਦੇ ਸਿਧਾਂਤ 'ਤੇ ਚੱਲਦੀ ਬਿਲਕੁਲ ਨਾਰਮਲ ਸੀਗੀ।